ਸਤਿਨਾਮ waheguru, ਸਤਿਨਾਮ waheguru.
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 waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਬਾਪੂ ਮੰਗਲ ਸਿੰਘ ਜੀ, ਸਨ ਆਫ ਸਪੂਰਨ ਸਿੰਘ, ਬਾਪੂ ਜੀ ਦੇ ਸੁਪਨਿਆਂ ਦੇ ਘਰ ਦੇ ਨਾਲ ਜਿੰਨੇ ਕੁ ਸਵਾਸ ਜੁੜੇ ਹੋਏ ਸੀ ਉਹ ਬਾਪੂ ਜੀ ਨੇ ਪੂਰੇ ਕੀਤੇ, ਤੇ ਇਸ ਦੁਨੀਆ ਤੇ ਬਾਪੂ ਜੀ ਦੇ ਜਿੰਨੇ ਸਵਾਸ ਸੀ ਬਾਪੂ ਜੀ ਨੂੰ ਉਹਨਾਂ ਸਵਾਸਾਂ ਨੂੰ ਪੂਰਾ ਕਰਦੇ ਹੋਏ ਅਕਾਲ ਚਲਾਣਾ ਕਰ ਗਏ ਨੇ। ਘੱਲੇ ਆਵੇ ਨਾਨਕਾ ਸੱਦੇ ਉੱਠ ਜਾਹੇ ਦੇ ਮਹਾਂਵਾਕ ਅਨੁਸਾਰ ਬਾਪੂ ਮੰਗਲ ਸਿੰਘ ਜੀ ਇਸ ਦੁਨੀਆ ਤੋਂ ਅਲਵਿਦਾ ਹੋ ਗਏ ਨੇ। ਬਾਪੂ ਮੰਗਲ ਸਿੰਘ ਜੀ ਸਾਨੂੰ 5/5/2025 ਨੂੰ ਆਪਣੇ ਅੰਮ੍ਰਿਤਸਰ ਸਾਹਿਬ ਸਟੇਸ਼ਨ ਤੋਂ ਮਿਲੇ ਸੀ। ਸ੍ਰੀ ਗੁਰੂ ਰਾਮਦਾਸ ਮਹਾਰਾਜ ਦੇ ਨਗਰ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਸਟੇਸ਼ਨ ਤੇ ਬਾਪੂ ਜੀ ਅੱਖਾਂ ਤੋਂ ਬਲਾਈਂਡ ਸੀ, ਦਿਖਦਾ ਨਹੀਂ ਸੀ, ਨੇਤਰਹੀਣ ਸੀ। ਗਲ ਦੇ ਉੱਤੇ ਬਹੁਤ ਵੱਡਾ ਇਹਨਾਂ ਦੇ ਇੱਕ ਰਸੌਲੀ ਸੀ ਜਾਂ ਫੋੜਾ ਸੀ ਕਹੀਏ, ਜਿਹਦੇ ਕਰਕੇ ਬਾਪੂ ਜੀ ਨੂੰ ਬੋਲਣ ਚੱਲਣ 'ਚ ਵੀ ਦਿੱਕਤ ਆਉਂਦੀ ਸੀ। ਤਾਂ ਸਾਨੂੰ ਉੱਥੋਂ ਕੁਛ ਵੀਰਾਂ ਨੇ ਵੀਡੀਓ ਬਣਾ ਕੇ ਭੇਜੀਆਂ, ਕੁਝ ਜਾਣਕਾਰੀਆਂ ਸਾਂਝੀਆਂ ਕੀਤੀਆਂ ਵੀ ਇੱਥੇ ਇੱਕ ਬਜ਼ੁਰਗ ਪਏ ਨੇ, ਉਹਨਾਂ ਦੀ ਹਾਲਤ ਬਹੁਤ ਮਾੜੀ ਆ, ਵੀ ਅੱਖਾਂ ਤੋਂ ਵੀ ਦਿਖਦਾ ਨੀਗਾ, ਤੁਸੀਂ ਮਦਦ ਕਰੋ। ਤਾਂ ਸਾਡੇ ਟੀਮ ਦੇ ਮੈਂਬਰ ਕੁਲਵਿੰਦਰ ਸਿੰਘ ਪ੍ਰਿੰਸ ਵੀਰ ਦੀ ਡਿਊਟੀ ਲੱਗੀ। ਉਹ ਵੀਰ ਨੇ ਬਾਪੂ ਜੀ ਦੇ ਹਾਲਾਤ ਦੇਖੇ, ਸਾਡੇ ਨਾਲ ਸਾਂਝੇ ਕੀਤੇ। ਉੱਥੋਂ ਫਿਰ ਬਾਪੂ ਜੀ ਨੂੰ ਰੈਸਕਿਊ ਕਰਕੇ ਉਹ ਗੱਡੀ ਦੇ ਵਿੱਚ ਐਂਬੂਲੈਂਸ 'ਚ ਇੱਥੇ ਮਨੁੱਖਤਾ ਦੀ ਸੇਵਾ ਪਰਿਵਾਰ ਤੇ ਲੈ ਕੇ ਆਏ। ਇੱਥੇ ਆ ਕੇ ਬਾਪੂ ਜੀ ਦਾ ਇਲਾਜ ਸ਼ੁਰੂ ਹੋਇਆ। ਤਾਂ ਬਾਪੂ ਜੀ ਨੇ ਦੱਸਿਆ ਵੀ ਮੈਂ ਬਾਬਾ ਹਰਨਾਮ ਸਿੰਘ ਜੀ ਜਿਹੜੇ ਸੇਵਾਦਾਰ ਨੇ ਕਾਰ ਸੇਵਾ ਵਾਲੇ, ਮੈਂ ਉਹਨਾਂ ਦੇ ਨਾਲ ਸੇਵਾ ਕਰਾਉਂਦਾ ਸੀ। 15 ਤੋਂ 20 ਸਾਲ ਮੈਂ ਉੱਥੇ ਸੇਵਾ ਕਰਵਾਈ। ਮੇਰਾ ਆਪਣਾ ਪਰਿਵਾਰ ਵੀ ਆ ਮਾਲਪੁਰ ਹੁਸ਼ਿਆਰਪੁਰ ਦੇ ਕੋਲੇ ਗੜ੍ਹਸ਼ੰਕਰ 'ਚ।
ਉੱਥੇ ਮੇਰਾ ਜਨਮ ਹੋਇਆ। ਮੇਰੇ ਜਨਮ ਤੋਂ ਕੁਝ ਕੁ ਮਹੀਨਿਆਂ ਬਾਅਦ ਹੀ ਮੇਰੀ ਮਾਂ ਚੱਲ ਵਸੀ। ਮੇਰੇ ਬਾਪ ਨੇ ਹੋਰ ਵਿਆਹ ਕਰਾ ਲਿਆ। ਉਹਦੇ ਅੱਗੋਂ ਬੱਚੇ ਹੋਏ। ਮੇਰਾ ਬਚਪਨ ਵੀ ਬਹੁਤ ਔਖਾ ਬਤੀਤ ਹੋਇਆ। ਮੇਰੀ ਸਤੇਲੀ ਮਾਂ ਸੀ ਜਿਹੜੀ, ਉਹਨੇ ਬਹੁਤ ਤੰਗ ਪਰੇਸ਼ਾਨ ਕਰਨਾ, ਪਰ ਅਸੀਂ ਕਿਵੇਂ ਨਾ ਕਿਵੇਂ ਕਰਕੇ ਮੈਂ ਵਕਤ ਕੱਟਿਆ, ਕੰਮ ਕਰਦਾ ਰਿਹਾ, ਖੇਤੀਬਾੜੀ ਕਰਦੇ ਸੀ। ਜਵਾਨ ਹੋ ਗਿਆ, ਰਿਸ਼ਤੇਦਾਰਾਂ ਨੇ ਰਲ ਕੇ ਵਿਆਹ ਦਾ ਪ੍ਰਬੰਧ ਕਰਤਾ ਤੇ ਬਾਪੂ ਦਾ ਵਿਆਹ ਹੋ ਗਿਆ। ਤੇ ਬਾਪੂ ਦੀ ਘਰ ਵਾਲੀ ਹਜੇ ਵਿਚਾਰੀ 5-4 ਮਹੀਨੇ ਹੋਏ ਸੀ ਉਹਨੂੰ ਵਿਆਹ ਕੇ ਆਈ ਨੂੰ, ਉਹਨੂੰ ਬਾਪੂ ਦੀ ਮਾਂ ਨੇ, ਜਿਹੜੀ ਸਟੈਪ ਮਦਰ ਸੀ, ਉਹਨੇ ਖਾਣੇ ਦੇ ਵਿੱਚ ਕੁਝ ਪਾ ਕੇ ਦੇਤਾ ਤੇ ਘਰ ਵਾਲੀ ਬਾਪੂ ਦੀ ਜਿਹੜੀ ਆ ਉਹ ਚੜ੍ਹਾਈ ਕਰ ਗਈ, ਉਹਦੀ ਮੌਤ ਹੋ ਗਈ ਵਿਚਾਰੀ ਦੀ। ਤੇ ਬਾਪੂ ਨੂੰ ਪਤਾ ਲੱਗਿਆ ਬਾਅਦ ਦੇ ਵਿੱਚ ਜਦੋਂ ਵੀ ਉਹਦੀ ਮੌਤ ਹੋਣ ਦਾ ਕਾਰਨ ਇਹ ਸੀ ਵੀ ਉਹਨੂੰ ਕੁਝ ਖਾਣੇ 'ਚ ਦਿੱਤਾ ਗਿਆ ਸੀ। ਤਾਂ ਬਾਪੂ ਦਾ ਮੋਹ ਭੰਗ ਹੋ ਗਿਆ ਉਸ ਘਰ ਤੋਂ, ਪਰਿਵਾਰ ਤੋਂ। ਬਾਪੂ ਨੇ ਘਰ ਛੱਡਤਾ, ਆਪਦੇ ਪਿਓ ਨੂੰ ਵੀ ਫਤਿਹ ਬੁਲਾਈ ਤੇ ਬਸ ਉਸ ਤੋਂ ਬਾਅਦ ਗੁਰੂ ਘਰਾਂ ਦੇ ਵਿੱਚ ਹੀ ਜ਼ਿੰਦਗੀ ਕੱਟੀ ਬਾਪੂ ਨੇ। ਗੁਰਦੁਆਰਾ ਸਾਹਿਬ ਦੇ ਵਿੱਚ ਬਾਪੂ ਚੱਬੇਵਾਲ ਗੁਰਦੁਆਰਾ ਸਾਹਿਬ ਦੇ ਵਿੱਚ ਬਾਪੂ ਜੀ ਦੱਸਦੇ 15 ਤੋਂ 20 ਸਾਲ ਮੈਂ ਉੱਥੇ ਸੇਵਾ ਕੀਤੀ। ਉਸ ਤੋਂ ਬਾਅਦ ਗੁਰੂ ਘਰ ਦੇ ਵਿੱਚ ਮੇਰੀ ਅੱਖਾਂ ਦੀ ਰੋਸ਼ਨੀ ਘਟਣ ਲੱਗ ਗਈ, ਨਿਗਾਹ ਘਟਣ ਲੱਗ ਗਈ। ਮੈਂ ਗੁਰਦੁਆਰਾ ਸਾਹਿਬ ਛੱਡ ਕੇ ਸ਼੍ਰੀ ਅੰਮ੍ਰਿਤਸਰ ਸਾਹਿਬ ਆ ਗਏ। ਸ਼੍ਰੀ ਅੰਮ੍ਰਿਤਸਰ ਸਾਹਿਬ ਫਿਰ ਹੁਣ ਮੈਂ ਰੇਲਵੇ ਸਟੇਸ਼ਨ ਤੇ ਪਿਛਲੇ 10-12 ਸਾਲਾਂ ਤੋਂ ਰਹਿ ਰਿਹਾ ਸੀ। ਅੱਖਾਂ ਤੋਂ ਬਿਲਕੁਲ ਹੀ ਦਿਖਣੋਂ ਬੰਦ ਹੋ ਗਿਆ ਸੀ, ਨੇਤਰਹੀਣ ਹੋ ਗਏ ਸੀ। ਗਲ ਤੇ ਵੀ ਐਡੀ ਸਾਰੀ ਗੰਢ ਬਣ ਗਈ ਸੀ, ਜਿਹਦੇ ਕਰਕੇ ਨਾ ਤਾਂ ਹੁਣ ਬਾਪੂ ਨੂੰ ਦਿਖਦਾ ਸੀ, ਨਾ ਬਾਪੂ ਤੋਂ ਚੱਜ ਨਾਲ ਗੱਲਬਾਤ ਹੁੰਦੀ ਸੀ। ਕੋਈ ਰੋਟੀ ਦੇ ਦਿੰਦਾ ਸੀ ਤੇ ਬਾਪੂ ਖਾ ਲੈਂਦਾ ਸੀ, ਤੇ ਨਹੀਂ ਤਾਂ ਉੱਥੇ ਸਟੇਸ਼ਨ ਤੇ ਪਿਆ ਵਕਤ ਕੱਟੀ ਜਾਂਦਾ ਸੀ। ਤੇ ਧੰਨਵਾਦ ਉਹਨਾਂ ਵੀਰਾਂ ਦਾ ਜਿਨ੍ਹਾਂ ਨੇ ਸਾਡੇ ਨਾਲ ਬਾਪੂ ਜੀ ਬਾਰੇ ਸਾਂਝ ਪਾਈ, ਸਾਨੂੰ ਬਾਪੂ ਜੀ ਦੇ ਬਾਰੇ ਜਾਣਕਾਰੀ ਦਿੱਤੀ ਤੇ ਬਾਪੂ ਜੀ ਨੂੰ ਸਾਡੇ ਤੱਕ ਪਹੁੰਚਦਾ ਕੀਤਾ। ਕੁਲਵਿੰਦਰ ਸਿੰਘ ਪ੍ਰਿੰਸ ਵੀਰ ਦਾ ਬਹੁਤ ਬਹੁਤ ਸ਼ੁਕਰੀਆ ਵਾ। ਉਸ ਤੋਂ ਬਾਅਦ ਹੁਣ ਬਾਪੂ ਨਾਲ ਅਸੀਂ ਗੱਲਬਾਤ ਕਰਕੇ ਬੜੀ ਕੋਸ਼ਿਸ਼ ਕੀਤੀ ਵੀ ਬਾਪੂ ਜੀ ਕੋਈ ਪਰਿਵਾਰਕ ਮੈਂਬਰ ਦਾ ਨੰਬਰ ਦੇ ਦਿਓ, ਕੋਈ ਐਡਰੈਸ ਦੇ ਦਿਓ, ਪਰ ਬਾਪੂ ਜੀ ਕੁਝ ਦੱਸ ਨਹੀਂ ਸਕੇ। ਬਾਪੂ ਜੀ ਕਹਿੰਦੇ ਮੈਂ ਮਾਲਪੁਰ, ਹੁਸ਼ਿਆਰਪੁਰ ਜ਼ਿਲ੍ਹੇ ਦਾ ਜਿਹੜਾ ਕਸਬਾ ਵਾ, ਪਿੰਡ ਆ ਮੇਰਾ, ਉਹ ਉੱਥੇ ਰਹਿੰਦਾ ਸੀ। ਮੇਰੇ ਪਿਤਾ ਦਾ ਨਾਂ ਪੂਰਨ ਸਿੰਘ ਆ, ਮੇਰਾ ਭਰਾ ਉਹਦਾ ਨਾਂ ਗੁਰਚਰਨ ਸਿੰਘ ਆ, ਉਹ ਬਿਜਲੀ ਦਾ ਕੰਮ ਕਰਦਾ। ਹੁਣ ਮਾਲਪੁਰ ਹੁਣ ਸ਼ਹਿਰ ਬਣ ਗਿਆ, ਹੁਣ ਉਸ ਟਾਈਮ ਪਿੰਡ ਸੀ ਅੱਜ ਤੋਂ 20-25 ਸਾਲ ਪਹਿਲਾਂ, ਹੁਣ ਉਹ ਵੱਡਾ ਕਸਬਾ ਬਣ ਗਿਆ। ਉੱਥੇ ਕਿਸੇ ਦਾ ਘਰ ਲੱਭਣਾ ਇੱਦਾਂ, ਬਾਪੂ ਵੀ ਚੜ੍ਹਾਈ ਕਰ ਚੁੱਕਿਆ ਹੋਣਾ ਹੁਣ। ਤੇ ਮਤਲਬ ਅਸੀਂ ਕੋਸ਼ਿਸ਼ ਕੀਤੀ, ਸਾਡੇ ਮਿਹਨਤ ਪੱਲੇ ਪਈ ਨਹੀਂ।
ਤੇ ਬਾਪੂ ਜੀ ਦਾ ਇਲਾਜ ਚੱਲਦਾ ਸੀ, ਬਾਪੂ ਜੀ ਨੂੰ ਦਿੱਕਤ ਆ ਗਈ ਜ਼ਿਆਦਾ, ਤਾਂ ਫਿਰ ਬਾਪੂ ਜੀ ਨੂੰ ਅਸੀਂ ਹਸਪੀਟਲ ਦਾਖਲ ਕਰਿਆ ਤੇ ਉੱਥੇ ਇਲਾਜ ਦੇ ਦੌਰਾਨ ਬਾਪੂ ਜੀ ਚੜ੍ਹਾਈ ਕਰ ਗਏ, ਕਿਉਂਕਿ ਜਿਹੜਾ ਗਲ ਦੇ ਉੱਤੇ ਗੱਠ ਸੀ ਨਾ, ਉਹ ਡਾਕਟਰਾਂ ਨੇ ਉਸੇ ਦਿਨ ਹੀ ਟੈਸਟ ਸੈਂਪਲ ਭੇਜਿਆ ਸੀ। ਜਦੋਂ ਬਾਪੂ ਜੀ ਸਾਡੇ ਕੋਲ ਆਏ, ਦੂਏ ਤੀਏ ਦਿਨ ਬਾਅਦ ਸੈਂਪਲ ਭੇਜਿਆ ਤਾਂ ਪਤਾ ਲੱਗਿਆ ਉਹ 'ਚ ਕੈਂਸਰ ਸੀਗਾ ਤੇ ਉਹ ਕੈਂਸਰ ਬਾਪੂ ਦੇ ਅੰਦਰ ਸਾਰੇ ਫੈਲ ਚੁੱਕਿਆ ਸੀ, ਛਾਤੀ ਦੇ ਵਿੱਚ ਵੀ, ਗਲ ਦੇ ਵਿੱਚ ਵੀ, ਪੇਟ ਤੱਕ ਪਹੁੰਚ ਗਿਆ ਸੀ, ਫੇਫੜਿਆਂ ਦੇ ਵਿੱਚ ਸਾਰੇ ਕੈਂਸਰ ਸੀ ਬਾਪੂ ਦੇ ਵਿਚਾਰੇ ਦੇ। ਪਤਾ ਨਹੀਂ ਕਿਹੜੇ ਕਰਮਾਂ ਦੀ ਕੋਈ ਬਾਪੂ ਦੀ ਇਹ ਸਜ਼ਾ ਸੀ ਜਿਹੜੀ ਬਾਪੂ ਨੇ ਇਸ ਜਨਮ 'ਚ ਪੂਰੀ ਕੀਤੀ ਆ। ਆਪਣਿਆਂ ਤੋਂ ਵੀ ਦੂਰ ਹੋ ਕੇ, ਆਪਣੇ ਆਪ ਤੋਂ ਵੀ, ਤੇ ਐਸੇ ਨਰਕ ਵਰਗੇ ਹਾਲਾਤਾਂ 'ਚ ਬਾਪੂ ਨੇ ਉੱਥੇ ਜੀਵਨ ਕੱਟਿਆ। ਅੱਖਾਂ ਦੀ ਰੋਸ਼ਨੀ ਵੀ ਚਲੇ ਗਈ। ਪਰ ਅਸੀਂ ਬਹੁਤ ਭਾਗਾਂ ਵਾਲੇ ਸਮਝਦੇ ਹਾਂ ਆਪਣੇ ਆਪ ਨੂੰ ਵੀ ਅਸੀਂ ਬਾਪੂ ਜੀ ਦੇ ਅਖੀਰਲੇ ਸਮੇਂ 'ਚ ਬਾਪੂ ਮੰਗਲ ਸਿੰਘ ਜੀ ਦੀ ਸੇਵਾ ਕਰ ਸਕੇ। ਸਾਡਾ ਵੀ ਕੋਈ ਬਾਪੂ ਜੀ ਨਾਲ ਰਿਸ਼ਤਾ ਸੀ, ਕੋਈ ਪਿਓ ਪੁੱਤ ਦਾ, ਕੋਈ ਹੋਰ ਵੱਡ ਵਡੇਰੇ ਦਾ, ਜਿਹੜਾ ਸਾਡੀ ਟੀਮ ਨੇ ਜਾਂ ਅਸੀਂ ਨਿਭਾਉਣ ਦਾ ਯਤਨ ਕੀਤਾ। ਬਾਪੂ ਜੀ ਦਾ ਇਲਾਜ ਕਰਾਉਣ 'ਚ, ਸੇਵਾ ਕਰਾਉਣ 'ਚ ਜਿੰਨੀ ਕੁ ਵੀ ਮਹਾਰਾਜ ਨੇ, ਸੱਚੇ ਪਾਤਸ਼ਾਹ ਨੇ ਸਾਨੂੰ ਸੁਮੱਤ ਬਖਸ਼ੀ, ਸਾਡੇ ਵੱਲੋਂ ਯਤਨ ਕੀਤਾ ਗਿਆ। ਪਰ ਬਾਪੂ ਜੀ 13/6/2025 ਨੂੰ ਚੜ੍ਹਾਈ ਕਰ ਗਏ। ਬਾਪੂ ਜੀ ਦੀ ਉਮਰ ਕਰੀਬ 80 ਸਾਲ ਦੇ ਨੇੜ ਸੀ। ਤੇ ਇਹ ਬਾਪੂ ਜੀ ਦੇ ਜੀਵਨ ਬਾਰੇ ਜਿਹੜੀ ਤੁਹਾਡੇ ਨਾਲ ਸਾਂਝ ਪਾਈ ਆ ਉਹ, ਤੇ ਬਾਪੂ ਜੀ ਦਾ ਚਿਹਰਾ, ਅਸੀਂ ਤਸਵੀਰਾਂ ਵੀ ਲਾਈਆਂ ਬਾਪੂ ਜੀ ਦੀਆਂ। ਹੁਣ ਵੀ ਜੇ ਕੋਈ ਪਛਾਣਦਾ ਭੈਣ ਭਰਾ, ਬੇਨਤੀ ਆ ਭਾਈ, ਅੱਜ ਬਾਪੂ ਜੀ ਦਾ ਅਸੀਂ ਅੰਤਿਮ ਸੰਸਕਾਰ ਇੱਥੇ ਪਿੰਡ ਹਸਨਪੁਰ ਕਰਨ ਲੱਗੇ ਆ, ਤੇ ਜੇ ਤੁਸੀਂ ਬਾਪੂ ਜੀ ਦੀ ਅੰਤਿਮ ਅਰਦਾਸ 'ਚ ਸ਼ਾਮਲ ਹੋ ਸਕਦੇ ਹੋ, ਕੋਈ ਬਾਪੂ ਜੀ ਦਾ ਆਪਣਾ ਸਾਡੀ ਇਸ ਵੀਡੀਓ ਨੂੰ ਦੇਖਦਾ, ਤਾਂ ਜ਼ਰੂਰ ਸਾਡੇ ਨਾਲ ਸੰਪਰਕ ਕਰਿਓ। ਸਾਡੇ ਨੰਬਰ ਦਿੱਤੇ ਆ ਸਕਰੀਨ ਦੇ ਉੱਪਰ। ਬਾਕੀ ਸਮਾਂ ਸਭ ਦਾ ਆਉਣਾ, ਸਭ ਨੇ ਤੁਰ ਜਾਣਾ ਇੱਕ ਦਿਨ, ਕਿਸੇ ਨੇ ਨਹੀਂ ਰੁਕਣਾ। ਬਸ ਜਿਉਂਦੇ ਜੀ ਜਦੋਂ ਇਨਸਾਨ ਦੀਆਂ ਜ਼ਰੂਰਤਾਂ ਢਿੱਡ ਭਰਨ ਲਈ ਬੰਦਾ ਕੀ ਕੁਛ ਕਰਦਾ, ਉਹ ਸਭ ਕੁਛ ਕਰਦਿਆਂ ਬਾਪੂ ਨੇ ਵੀ ਆਪਣਾ ਇਦਾਂ ਹੀ ਜੀਵਨ ਕੱਢਿਆ। ਤੇ ਐਸੇ ਹਾਲਾਤ ਰੱਬ ਕਿਸੇ ਨਾਲ ਬਣਾਵੇ ਨਾ, ਜਿੱਦਾਂ ਦੇ ਹਾਲਾਤ 'ਚ ਬਾਪੂ ਸੀ। ਤੇ ਬਸ ਇੰਨੀਆਂ ਕੁ ਸਾਡੀਆਂ ਬੇਨਤੀਆਂ, ਸੱਚੇ ਪਾਤਸ਼ਾਹ waheguru ਅੱਗੇ ਅਰਦਾਸ ਕਰਿਓ, ਮਹਾਰਾਜ ਸੱਚੇ ਪਾਤਸ਼ਾਹ ਬਾਪੂ ਜੀ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ, ਇਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ਣ। ਸਾਡੇ ਕੋਲੋਂ ਜਿਹੜੀ ਸੇਵਾ ਕਰਦੇ ਆ ਕੋਈ ਭੁੱਲ ਚੁੱਕ ਹੋਈ ਹੋਵੇ, ਸੱਚੇ ਪਾਤਸ਼ਾਹ waheguru ਜੀ ਕਿਰਪਾ ਕਰਿਓ, ਮਾਫ ਕਰਿਓ। ਅੱਗੋਂ ਤੋਂ ਚੰਗੇ ਮਨ ਨਾਲ, ਸਾਫ਼ ਨੀਅਤ ਨਾਲ ਸੇਵਾ ਕਰਨ ਦਾ ਬਲ ਬਖਸ਼ਿਓ। ਤੇ ਹੁਣ ਭਾਈ ਨਿਸ਼ਾਨ ਆਪਣੇ ਰਤਨਦੀਪ ਸਿੰਘ ਜੀ ਅਰਦਾਸ ਕਰਨਗੇ, ਉਸ ਤੋਂ ਬਾਅਦ ਆਪਾਂ ਸ਼ਮਸ਼ਾਨ ਘਾਟ ਨੂੰ ਚਾਲੇ ਪਾਵਾਂਗੇ।
Waheguru ji ਕਾ ਖਾਲਸਾ, ਸ੍ਰੀ waheguru ਜੀ ਕੀ ਫਤਿਹ। ਤੁਧ ਆਗੇ ਅਰਦਾਸ ਸਮਾਜ ਜੋ ਪਿੰਡ ਸਭ ਤੇਰਾ, ਕਉ ਨਾ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ ਮੇਰਾ। ਅਰਦਾਸ। ਏਕ ਓੰਕਾਰ ਸ੍ਰੀ waheguru ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਾਹਿਬ, ਸ੍ਰੀ ਭਗਵਤੀ ਪਾਤਸ਼ਾਹੀ ਦਸਵੀਂ। ਪ੍ਰਿਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਵਿਸਾਏ, ਅਰਜਨ ਹਰਗੋਬਿੰਦ ਨੂੰ ਸਿਮਰ ਸਿ ਹਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਏ ਡਿਠੇ ਸਭ ਦੁਖ ਜਾਏ, ਤੇਗ ਬਹਾਦਰ ਸਿਮਰਿਏ ਕਾ ਨੂਨ ਆਵੇ ਤਾਏ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਗੋਬਿੰਦ ਸਿੰਘ ਜੀ ਦੀ ਮਹਿਮਾ ਕਰੀ ਜਸਨ ਜੋ ਸ੍ਰੀ ਗ੍ਰੰਥ ਸਾਹਿਬ ਪਾਠ ਦੀ ਦਾ ਧਿਆਨ ਕਰਕੇ ਬੋਲੋ ਜੀ ਵਾਹ। ਵੱਡੀ ਸੇਵਾ ਦੇ ਮੁਖੀ Gurpreet ਸਿੰਘ ਮਿੰਟੂ ਜੀ ਨੇ ਬੜੀ ਸੇਵਾ ਕੀਤੀ ਸੱਚੇ ਪਾਤਸ਼ਾਹ ਜੀਓ। ਸਮੂਹ ਸੰਗਤਾਂ ਰਲ ਮਿਲ ਕੇ ਭਾਣਾ ਮੰਨਿਆ ਸੱਚੇ ਪਾਤਸ਼ਾਹ ਜੀਓ। ਤੇਰਾ ਕੀਆ ਮੀਠਾ ਲਾਗੇ ਹਰ ਨਾਮ ਪਦਾਰਥ ਨਾਨਕ ਮੰਗ ਸੱਚੇ ਪਾਤਸ਼ਾਹ ਜੀਓ। ਇਹਨਾਂ ਦਾ ਅੰਤਿਮ ਸੰਸਕਾਰ ਹਸਨਪੁਰ ਵਿਖੇ ਹੋਵੇਗਾ। ਸੱਚੇ ਪਾਤਸ਼ਾਹ ਦੇ ਪਾਠ ਔਰ ਅਰਦਾਸ ਆਨੰਦ ਸਾਹਿਬ ਹੋਣਗੇ। ਸੱਚੇ ਪਾਤਸ਼ਾਹ ਜੀਓ, ਆਪ ਸੰਸਕਾਰ ਕਰਨ ਦੀ ਆਗਿਆ ਬਖਸ਼ੋ। ਸਮੂਹ ਸੰਗਤਾਂ ਹਾਜ਼ਰ ਹਨ, ਰਿੱਧੀਆਂ ਸਿੱਧੀਆਂ ਪਾਠੀ ਸਿੰਘ ਹਾਜ਼ਰ। ਸੱਚੇ ਪਾਤਸ਼ਾਹ ਜੀ, ਆਗਿਆ ਬਖਸ਼ੋ, ਇਹਨਾਂ ਦਾ ਅੰਤਿਮ ਸੰਸਕਾਰ ਹਸਨਪੁਰ ਕਰ ਸਕੀਏ। ਅੱਖਰ ਵਾਲਾ ਘਾਟਾ ਭੁੱਲ ਚੂਕ ਮਾਫ ਕਰਨੀ। ਸਰਦਾਰ ਸਹੀ ਪਿਆਰੇ ਮੇਲ ਜਿਨਾ ਮਿਲੇ ਤਾਂ ਨਾਮ ਜਿਤੇ ਆਵੇ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਖਾਲਸਾ, waheguru ਜੀ ਕੀ ਫਤਿਹ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
waheguru.
ਸਤਿਨਾਮ waheguru, ਸਤਿਨਾਮ waheguru.
ਸਤਿਨਾਮ waheguru, ਸਤਿਨਾਮ waheguru,
ਸਤਿਨਾਮ waheguru, ਸਤਿਨਾਮ waheguru.
ਸਤਿਨਾਮ waheguru.